ਮਾਮਲਾ ਹੈਗਾ, ਅੱਜ ਇਨਫੋਰਮੇਸ਼ਨ ਮਿਲੀ ਸੀਗੀ ਬਜਾ ਕਟੋਰੋਂ ਕਿ ਪਿੰਡ ਅਮਰਗੜ੍ਹ ਦੇ ਵਿੱਚ ਲੜਾਈ ਝਗੜਾ ਹੋਇਆ, ਜਿਹਦੇ ਵਿੱਚ ਪਰਮਜੀਤ ਸਿੰਘ ਹੈਗਾ, ਉਹਦੀ ਡੈਥ ਹੋ ਗਈ ਹੈ ਤੇ ਉਹਦੀ ਵਾਈਫ ਹੈ ਪਰਮਜੀਤ ਕੌਰ, ਇੰਜਰਡ ਹੋ ਗਈ ਹੈ। ਮੌਕੇ ਤੇ ਆਏ ਆ, ਦੇਖਿਆ ਸਾਰਾ ਕੁਝ। ਇਹ ਜਿਹੜਾ ਹੈਗਾ ਮਨਜੀਤ ਸਿੰਘ ਹੈਗਾ, ਇਹ ਜਿਹਦਾ ਘਰ ਹੈ, ਉਹਦੇ ਨਾਲ ਇਹਨਾਂ ਦਾ ਮੋਬਾਈਲ ਦਾ ਲੈਣ ਦੇਣ ਸੀਗਾ। ਇਹ ਆਪਣਾ ਮੋਬਾਈਲ ਲੈਣ ਆਏ ਸੀਗੇ ਇਹਦੇ ਕੋਲੋਂ, ਤਾਂ ਉਹ ਬਹਿਸ ਬਹਿਸ ਦੇ ਵਿੱਚ ਉਹ ਮਨਜੀਤ ਸਿੰਘ ਨੇ ਕਿਰਪਾਨ ਕੱਢ ਲੈਂਦੀ ਤੇ ਕਿਰਪਾਨਾਂ ਮਾਰੀਆਂ। ਜਿਹੜਾ ਮ੍ਰਿਤਕ ਹੈਗਾ ਪਰਮਜੀਤ ਸਿੰਘ, ਉਹਦੇ ਸਿਰ ਦੇ ਵਿੱਚ ਵਾਰ ਕੀਤੇ ਆ ਤੇ ਜਿਹੜੀ ਪਰਮਜੀਤ ਹੁਣ ਇੰਜਰਡ ਹੈ, ਉਹਦੀਆਂ ਬਾਹਾਂ ਤੇ ਵਾਰ ਕਿਰਪਾਨ ਦੇ ਲੱਗੇ ਆ ਤੇ ਦੇਖ ਰਹੇ ਸੀ ਸਾਰਾ ਮੌਕਾ।
ਇਹ ਮੋਬਾਈਲ ਕਿੰਨੇ ਦਾ ਸੀਗਾ ਜੀ?
ਮੋਬਾਈਲ ਤਾਂ ਇਹਨਾਂ ਦਾ ਜਿਹੜਾ ਮ੍ਰਿਤਕ ਹੈਗਾ ਪਰਮਜੀਤ ਸਿੰਘ, ਇਹਦਾ ਮੋਬਾਈਲ ਸੀਗਾ ਤੇ ਉਹ ਆਪਣਾ ਮੋਬਾਈਲ ਲੈਣ ਇੱਥੋਂ ਆਏ ਸੀਗੇ।
ਸਰ, ਮੋਬਾਈਲ ਮਨਜੀਤ ਤੱਕ ਕਿਵੇਂ ਪਹੁੰਚਦਾ ਜੀ?
ਉਹ ਇਹੋ ਦੱਸਦੇ ਹੈਗੇ ਕਿ ਕੱਲ ਜਾਂ ਪਰਸੋਂ ਇਹਦਾ ਜਿਹੜਾ ਮਨਜੀਤ ਸਿੰਘ ਹੈਗਾ, ਇੱਕ ਮ੍ਰਿਤਕ ਹੈ, ਇਹਦਾ ਮੁੰਡਾ ਰਲ ਕੇ ਮੋਬਾਈਲ ਕਿਤੇ ਨਹੀਂ ਆਪਸ ਵਿੱਚ ਹੀ ਵੇਚਦਾ ਸੀਗਾ ਤੇ ਉਹ ਮੋਬਾਈਲ ਲੈਣ ਆਏ ਸੀ ਆਪਣਾ, ਇਸੇ ਦੌਰਾਨ ਦੀ ਬਹਿਸ ਹੋ ਗਈ।
ਜੀ। ਸਰ, ਮ੍ਰਿ- ਮ੍ਰਿਤਕ ਦਾ ਮੁੰਡਾ ਭੁਪਿੰਦਰ ਕਿੱਥੇ ਹੈ ਜੀ ਹੁਣ?
ਉਹ ਭੁਪਿੰਦਰ ਵੀ ਇੱਥੇ ਹੀ ਆ, ਸਾਡੇ ਕੋਲੇ ਹੀ ਆ।
ਠੀਕ ਹੈ ਜੀ।
ਇਹ ਮੋਬਾਈਲ ਕਿੰਨੇ ਦਾ ਸੀਗਾ ਜੀ?
ਇਹ ਤੁਹਾਨੂੰ ਉਹੀ ਦੱਸਣਗੇ ਕਿੰਨੇ ਦਾ ਸੀਗਾ।
ਦੱਸਿਆ ਨਹੀਂ ਪਤਾ ਲੱਗਿਆ ਨਹੀਂ?
ਮੋਬਾਈਲ। ਮੋਬਾਈਲ ਤਾਂ ਹੁਣ ਮੈਂ ਕਿਹਾ ਦਸ ਕੁ ਹਜ਼ਾਰ ਦਾ ਮੋਬਾਈਲ ਦੱਸਦੇ।
ਜਾਂ ਪਤਾ ਲੱਗ ਰਿਹਾ? ਦਸ ਹਜ਼ਾਰ।
ਮਤਲਬ ਵੇਚ ਦਿੱਤਾ ਸੀ ਉਹਨਾਂ ਨੇ?
ਵੇਚ ਦਿੱਤਾ ਸੀ ਕਿਤੇ।
ਠੀਕ ਹੈ ਸਰ, ਠੀਕ, thank you.
ਕਿਰਪਾਨ ਮਾਰਿਆ ਸੀ?
ਕਿਰਪਾਨ ਕਿਰਪਾਨ ਦੇ ਵਾਰ ਕੀਤੇ।
ਮਾਮਲਾ ਕਿੱਧਰ ਕੀਤਾ ਬੀਐਨਐਸ?
ਹਾਂ ਬਿਲਕੁਲ, ਬੀਐਨਐਸ ਦੇ ਤਹਿਤ ਜੋ ਵੀ ਧਾਰਾਵਾਂ ਬਣਦੀਆਂ ਸੀ ਬਿਆਨ ਲਿਖੇ ਆ, ਬਿਆਨ ਲਿਖ ਕੇ ਐਫ ਆਈ ਆਰ ਕਰਨ ਲੱਗੇ ਆ।
ਸਰ, ਜਿਸ ਹਥਿਆਰ ਨਾਲ ਕਤਲ ਕੀਤਾ ਉਹ ਮਿਲ ਗਿਆ ਜੀ?
ਨਹੀਂ, ਉਹ ਹਥਿਆਰ ਲੈ ਕੇ ਹੀ ਭੱਜ ਗਿਆ।
ਜੀ।
ਭਾਲ ਕਰ ਜਾਰੀ ਹੈ, ਅਸੀਂ ਫੜ ਲੈਣਾ ਜਲਦੀ।
ਸਿਰਫ ਮਨਜੀਤ ਤੇ ਮਨਜੀਤ ਦਾ ਮੁੰਡਾ ਵੀ ਸੀ ਨਾਲ?
ਮਨਜੀਤ ਤਾਂ ਅਨ- ਹੈਗਾ ਅਨਮੈਰਿਡ ਛੜਾ ਉਹ ਤਾਂ ਬਤਾਲੀ ਸਾਲ ਦਾ, ਉਹਦੀ ਮੈਰਿਜ ਨਹੀਂ ਹੋਈ। ਹਾਂਜੀ।
ਸਰ, ਜਿਹੜਾ ਭੁਪਿੰਦਰ, ਉਹਨੇ ਆਪਣੇ ਫਾਦਰ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਕਿ ਨਹੀਂ?
ਨਹੀਂ, ਭੁਪਿੰਦਰ ਮੌਕੇ ਤੇ ਹੈ ਨਹੀਂ ਸੀ।
ਮੌਕੇ ਤੇ?
ਹਾਂ, ਉਹ ਆਪਣੇ ਘਰ ਹੀ ਸੀਗਾ।
ਇਹ ਤਾਂ ਪਤਾ ਨਹੀਂ, ਮੈਂ ਮੌਕੇ ਤੇ ਹੈ ਨਹੀਂ ਸੀ। ਜਦੋਂ ਮੈਂ ਆਇਆ ਤਾਂ ਮੈਨੂੰ ਇੱਥੇ ਦੱਸਿਆ ਵੀ ਇਹ ਜਿਹੜਾ ਮ੍ਰਿਤਕ ਆ ਤੇ ਇਹਦੀ ਵਾਈਫ ਇੱਥੇ ਉਲਾਂਭਾ ਦੇਣ ਆਏ ਸੀ, ਕਿਉਂਕਿ ਇਹਦਾ ਮੋਬਾਈਲ ਚੁੱਕ ਕੇ ਵੇਚ ਲਿਆ ਸੀ ਕਹਿੰਦੇ, ਤੇ ਉਹ ਮੋਬਾਈਲ ਦੇ ਵਿੱਚ ਇਹਨਾਂ ਦੇ ਕੋਈ ਝਗੜਾ ਹੋਇਆ, ਝਗੜੇ ਦੇ ਵਿੱਚ ਇਹ ਹੱਥੋਂ ਪਾਈ ਹੋ ਗਿਆ ਤੇ ਉਹ ਜਿਹੜਾ ਮੁੰਡਾ ਆ ਮਨਜੀਤ, ਉਹਨੇ ਇਹਦੇ ਮਾਰੀ ਕਿਰਪਾਨ।
ਮ੍ਰਿਤਕ ਨੂੰ?
ਮ੍ਰਿਤਕ ਦੇ, ਉਹ ਮ੍ਰਿਤਕ ਦੀ ਉੱਥੇ ਡੈਥ ਹੋ ਗਈ। ਉਹਦੀ ਵਾਈਫ ਦੇ ਗੁੱਟ ਤੇ ਮਾਰੀ, ਗੁੱਟ ਵੱਢ ਹੋਇਆ। ਉਹ ਨਵਾਂ ਸ਼ਹਿਰ ਸਿਵਲ ਹਸਪੀਟਲ ਲੈ ਕੇ ਗਏ ਸੀ, ਹੁਣ ਪਤਾ ਲੱਗਾ ਕਿ ਰੈਫਰ ਕਰਨਾ, ਬਸ ਇੰਨਾ ਹੀ ਪਤਾ ਹੈ।
ਮ੍ਰਿਤਕ ਦਾ ਨਾਮ ਕੀ ਹੈ?
ਮ੍ਰਿਤਕ ਦਾ ਨਾਮ ਰਾਣਾ ਕਰਕੇ ਕਹਿੰਦੇ ਆ, ਉੱਦਾਂ ਪਰਮਜੀਤ ਅ, ਸਿੰਘ ਨਾਂ ਆ ਇਹਦਾ, ਸਨ ਆਫ ਚੂੜ ਸਿੰਘ।
ਕੰਮ ਕੀ ਕਰਦੇ ਸੀ ਲੋਕ ਆਪਸ?
ਕੰਮ ਖੇਤੀਬਾੜੀ ਕਰਦੇ ਸੀ।
ਦੋਨੋਂ ਪਾਰਟੀ?
ਦੋਨੋਂ ਪਾਰਟੀ।
ਇਸੇ ਪਿੰਡ ਦੇ ਵਸਨੀਕ?
ਇਸੇ ਪਿੰਡ ਦੇ ਵਸਨੀਕ ਆ ਦੋਨੋਂ, ਅਮਰਗੜ੍ਹ ਪਿੰਡ ਦੇ।
ਉਹ ਝਗੜਾ ਸੀ ਮੋਬਾਈਲ ਤੇ ਸੀਗਾ ਮਾੜਾ ਮੋਟਾ?
ਮੋਬਾਈਲ ਦਾ ਝਗੜਾ ਸੀ। ਮੋਬਾਈਲ ਵੀ ਪਤਾ ਲੱਗਿਆ ਕਿ ਪੱਚੀ ਸੌ ਰੁਪਏ ਨੂੰ ਵੇਚਿਆ, ਮਾਮੂਲੀ ਗੱਲ ਤੋਂ ਹੀ ਬਸ ਇਹ ਇਹ ਮਰਡਰ ਹੋ ਗਿਆ।
ਇਸ ਬਾਰੇ ਪਹਿਲੇ ਕੋਈ ਝਗੜਾ ਜੋ ਤਕਰਾਰ ਕੋਈ ਆਪਸ ਵਿੱਚ ਗੱਲਬਾਤ ਹੋਈ ਸੀ?
ਨਹੀਂ ਨਹੀਂ, ਕੋਈ ਨਹੀਂ, ਕੋਈ ਝਗੜਾ ਨਹੀਂ ਹੈ।
ਕੋਈ ਗੱਲਬਾਤ ਨਹੀਂ।
ਉਲਾਂਭਾ ਦੇਣ ਆਏ ਸੀ ਜਾਂ ਉੱਥੇ ਹੀ ਤਕਰਾਰ ਹੋ ਗਿਆ।
ਇਹ ਕਬ ਦੀ ਗੱਲ ਕੀ ਹੈ, ਕਿੰਨੇ ਸਮੇਂ ਪਹਿਲੇ?
ਉਹ ਤਿੰਨ ਚਾਰ ਘੰਟੇ ਹੋ ਗਏ।
ਸਵੇਰੇ ਦੀ? ਤਿੰਨ ਚਾਰ ਘੰਟੇ ਹੋ। ਪੁਲਿਸ ਵਾਲੇ ਆ ਗਏ ਸੀ ਮੌਕੇ ਤੇ?
ਪੁਲਿਸ ਵਾਲੇ ਮੌਕੇ ਤੇ ਆਏ, ਸਾਡੇ ਆਉਣ ਤੋਂ ਪਹਿਲਾਂ ਪੁਲਿਸ ਵਾਲੇ ਆਏ ਸੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।